ਪੰਜਾਬ ਯੂਨੀਵਰਸਿਟੀ ਕੈਂਪ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਵਿਦਿਆਰਥੀ ਜਥੇਬੰਦੀਆਂ ਚੋਣ ਮੈਦਾਨ 'ਚ ਨੇ, ਜਿਸ ਵਿੱਚ ਕਿ ਵੱਖ-ਵੱਖ ਤਰੀਕੇ ਨਾਲ ਇਹਨਾਂ ਜਥੇਬੰਦੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ। ਸੀਵਾਈਐਸਐਸ, ਐਨਐਸਯੂਆਈ, ਸੱਥ ਤੇ ਇਹ ਜਿਹੜੇ ਆ ਜਥੇਬੰਦੀਆਂ ਨੇ ਚੋਣ ਮੈਦਾਨ 'ਚ ਨੇ। ਸੋਪੂ ਦੀ ਗੱਲ ਕਰ ਲਓ ਜਾਂ ਏਐਸਐਫ, ਇਹ ਵੀ ਜਿਹੜੇ ਆ ਇਸ ਵਾਰ ਮੁੜ ਤੋਂ ਸਰਗਰਮ ਜਿਹੜੇ ਆ ਚੋਣ ਵਿੱਚ ਨਜ਼ਰ ਆ ਰਹੀਆਂ ਨੇ ਤੇ ਏਐਸਐਫ ਇਸ ਵਾਰ ਪਹਿਲੀ ਵਾਰ ਚੋਣ ਮੈਦਾਨ 'ਚ ਉਤਰੀ ਹੈ ਤੇ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਾ ਪ੍ਰਭਾਵ ਹੈ ਜਿਹੜਾ ਉਹ ਵਿਦਿਆਰਥੀਆਂ ਤੇ ਏਐਸਐਫ ਵੱਲੋਂ ਪਾਇਆ ਜਾਏਗਾ ਤੇ ਕਿਹੜੀ ਪਾਰਟੀ ਨੂੰ ਜਿਹੜੀ ਆ ਇਸ ਵਾਰ ਕਿਹੜੀ ਜਥੇਬੰਦੀ ਨੂੰ ਜਿੱਤ ਪ੍ਰਾਪਤ ਹੋਏਗੀ ਤੇ ਕਿਸ ਜਥੇਬੰਦੀ ਦਾ ਪ੍ਰਧਾਨ ਤੇ ਕਿਸ ਜਥੇਬੰਦੀ ਦਾ ਮੀਤ ਪ੍ਰਧਾਨ ਤੇ ਕਿਸ ਦਾ ਸਕੱਤਰ ਬਣੇਗਾ। ਤਾਂ ਤਿੰਨ ਤੋਂ ਜਿਹੜੇ ਤਿੰਨ ਵੱਡੇ ਅਹੁਦੇ ਨੇ, ਤਾਂ ਇਸ ਦੇ ਲਈ ਜਿਹੜੀ ਆ ਚੋਣਾਂ ਹੋ ਰਹੀਆਂ ਨੇ ਤੇ VOTING ਹੋ ਰਹੀ ਆ। ਸਵੇਰ ਨੌਂ ਵਜੇ ਤੋਂ ਜਿਹੜੀ ਆ VOTING ਸ਼ੁਰੂ ਹੋਈ ਹੈ ਅਤੇ ਸ਼ਾਮ ਪੰਜ ਵਜੇ ਤੱਕ ਇਸ ਦੇ ਨਤੀਜੇ ਆਉਣਗੇ ਤੇ ਇਸ ਨੂੰ ਲੈ ਕੇ ਹੀ ਪੰਜਾਬ ਯੂਨੀਵਰਸਿਟੀ ਦੇ ਜੋ ਪ੍ਰਸ਼ਾਸਨ ਆ ਉਹਨਾਂ ਵੱਲੋਂ ਜਿਹੜੀ ਆ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਉਹ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਹਰ ਇੱਕ ਤਰ੍ਹਾਂ ਦੀ ਚੈਕਿੰਗ ਇੱਥੇ ਕੀਤੀ ਜਾ ਰਹੀ ਹੈ ਤੇ ਇਸ ਵਾਰ ਪ੍ਰਸ਼ਾਸਨ ਇੰਨੀ ਕੁ ਸਖਤਾਈ ਦਿਖਾ ਰਿਹਾ ਹੈ। ਹਾਲਾਂਕਿ ਹਰ ਵਾਰ ਜਿਹੜੀ ਆ ਸਖਤਾਈ ਹੁੰਦੀ ਹੈ, ਪਰ ਇਸ ਵਾਰ ਉਸ ਤੋਂ ਵੀ ਜ਼ਿਆਦਾ ਸਖਤਾਈ ਨਜ਼ਰ ਆ ਰਹੀ ਹੈ ਕਿ ਕੋਈ ਵੀ ਬਾਹਰਲੀ ਬਾਹਰਲਾ ਵਿਦਿਆਰਥੀ ਯੂਨੀਵਰਸਿਟੀ ਵਿੱਚ ਐਂਟਰ ਨਹੀਂ ਕਰ ਸਕਦਾ। ਤਾਂ ਤਿੰਨੋਂ ਗੇਟਾਂ ਤੇ ਜਿਹੜੇ ਆ ਸਿਕਿਉਰਿਟੀ ਗਾਰਡ ਜਿਹੜੇ ਆ ਪੂਰੀ ਤਰ੍ਹਾਂ ਸਖਤ ਨੇ ਅਤੇ ਹਰ ਇੱਕ ਵਿਦਿਆਰਥੀ ਦਾ I card ਜਿਹੜਾ ਚੈੱਕ ਕੀਤਾ ਜਾ ਰਿਹਾ। ਜਿਹੜਾ ਵਿਦਿਆਰਥੀ ਯੂਨੀਵਰਸਿਟੀ ਦਾ ਨਹੀਂ ਹੈ ਜਾਂ ਪਾਸ ਆਊਟ ਹੋ ਚੁੱਕਿਆ ਤਾਂ ਉਸ ਨੂੰ ਬਾਹਰ ਨਾਲ ਦੀ ਨਾਲ ਭੇਜਿਆ ਜਾ ਰਿਹਾ ਅਤੇ ਚੋਣਾਂ ਜਿਹੜੀਆਂ ਅਮਨ ਅਮਾਨ ਨਾਲ ਕਰਵਾਈਆਂ ਜਾ ਰਹੀਆਂ ਨੇ। ਤਾਂ ਇਹ ਜਿਹੜੀ ਜੱਦੋ ਜਹਿਦ ਹੈ ਉਹ ਪ੍ਰਧਾਨਗੀ, ਮੀਤ ਪ੍ਰਧਾਨ ਅਤੇ ਸਕੱਤਰ ਨੂੰ ਲੈ ਕੇ ਜਿਹੜੀ ਆ ਚੱਲਦੀ ਹੈ ਅਤੇ ਇਸੇ ਦੇ ਚੱਲਦਿਆਂ ਵਿਦਿਆਰਥੀ ਜਦੋਂ ਕੋਈ ਵੀ ਜਿਹੜੀ ਪਾਰਟੀ ਜਿੱਤਦੀ ਹੈ, ਜਿਵੇਂ ਅਸੀਂ ਪਿਛਲੀ ਵਾਰ ਦੇਖਿਆ ਸੀਗਾ ਕਿ ਮੀਤ ਪ੍ਰਧਾਨ ਸੱਤ ਦਾ ਬਣਿਆ ਸੀਗਾ ਅਤੇ ਇਸੇ ਦੇ ਦਰਮਿਆਨ ਜੇਕਰ ਗੱਲ ਕਰੀਏ ਕਿ ਇਹ ਜਿਹੜੇ ਵਿਦਿਆਰਥੀ ਆਗੂ ਹੁੰਦੇ ਨੇ ਤਾਂ ਵਿਦਿਆਰਥੀਆਂ ਦੀ ਜਿਹੜੀਆਂ ਮੰਗਾਂ ਹੁੰਦੀਆਂ ਨੇ ਜਾਂ ਸਮੱਸਿਆਵਾਂ ਹੁੰਦੀਆਂ ਨੇ ਉਹਨਾਂ ਦੇ ਲਈ ਆਵਾਜ਼ ਬੁਲੰਦ ਕਰਦੇ ਨੇ। ਤਾਂ ਵਿਦਿਆਰਥੀ ਜਥੇਬੰਦੀਆਂ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ ਤੇ ਇੱਕ ਵਾਰ ਫਿਰ ਦੱਸ ਦਈਏ ਕਿ ਚੋਣ ਮੈਦਾਨ 'ਚ C Y S S, N S U I, A S F, ਸੱਥ ਅਤੇ ਸੋਪੂ ਹੈ ਤੇ ਇਹਨਾਂ ਵਿੱਚ ਇਸ ਵਾਰ ਕਿਹੜੀ ਪਾ ਜਿਹੜੀ ਜਥੇਬੰਦੀ ਆ ਉਹ ਵਿਦਿਆਰਥੀਆਂ ਦਾ ਦਿਲ ਜਿੱਤਣ ਦੇ ਲਈ ਸਭ ਤੋਂ ਅਹਿਮ ਰਹੇਗੀ, ਸਭ ਤੋਂ ਵੱਡਾ ਜਾਦੂ ਕਿਹੜੀ ਜਿਹੜੀ ਆ ਜਥੇਬੰਦੀ ਦਿਖਾਏਗੀ, ਇਹ ਸ਼ਾਮ ਨੂੰ ਪੰਜ ਵਜੇ ਕਲੀਅਰ ਹੋ ਜਾਏਗਾ ਕਿ ਕਿਸ ਦਾ ਪ੍ਰਧਾਨ ਬਣਿਆ ਤੇ ਕਿਸ ਦਾ ਮੀਤ ਪ੍ਰਧਾਨ ਤੇ ਕੌਣ ਜਿਹੜੇ ਆ ਸਕੱਤਰ ਬਣਨ ਜਾ ਰਿਹਾ ਹੈ। ਤੇ ਪੰਜਾਬ ਯੂਨੀਵਰਸਿਟੀ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਮੌਜੂਦਾ ਕਿ ਇਸ ਮੌਕੇ ਪੂਰੇ ਪੁਖਤਾ ਪ੍ਰਬੰਧ ਹੈ ਜਿਹੜੇ ਸੁਰੱਖਿਆ ਦੇ ਉਹ ਕੀਤੇ ਹੋਏ ਨੇ। ਪੰਜਾਬ ਯੂਨੀਵਰਸਿਟੀ ਕੈਂਪ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਵਿਦਿਆਰਥੀ ਜਥੇਬੰਦੀਆਂ ਚੋਣ ਮੈਦਾਨ 'ਚ ਨੇ, ਜਿਸ ਵਿੱਚ ਕਿ ਵੱਖ-ਵੱਖ ਤਰੀਕੇ ਨਾਲ ਇਹਨਾਂ ਜਥੇਬੰਦੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ। ਸੀਵਾਈਐਸਐਸ, ਐਨਐਸਯੂਆਈ, ਸੱਥ ਤੇ ਇਹ ਜਿਹੜੇ ਆ ਜਥੇਬੰਦੀਆਂ ਨੇ ਚੋਣ ਮੈਦਾਨ 'ਚ ਨੇ। ਸੋਪੂ ਦੀ ਗੱਲ ਕਰ ਲਓ ਜਾਂ ਏਐਸਐਫ, ਇਹ ਵੀ ਜਿਹੜੇ ਆ ਇਸ ਵਾਰ ਮੁੜ ਤੋਂ ਸਰਗਰਮ ਜਿਹੜੇ ਆ ਚੋਣ ਵਿੱਚ ਨਜ਼ਰ ਆ ਰਹੀਆਂ ਨੇ ਤੇ ਏਐਸਐਫ ਇਸ ਵਾਰ ਪਹਿਲੀ ਵਾਰ ਚੋਣ ਮੈਦਾਨ 'ਚ ਉਤਰੀ ਹੈ ਤੇ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਾ ਪ੍ਰਭਾਵ ਹੈ ਜਿਹੜਾ ਉਹ ਵਿਦਿਆਰਥੀਆਂ ਤੇ ਏਐਸਐਫ ਵੱਲੋਂ ਪਾਇਆ ਜਾਏਗਾ ਤੇ ਕਿਹੜੀ ਪਾਰਟੀ ਨੂੰ ਜਿਹੜੀ ਆ ਇਸ ਵਾਰ ਕਿਹੜੀ ਜਥੇਬੰਦੀ ਨੂੰ ਜਿੱਤ ਪ੍ਰਾਪਤ ਹੋਏਗੀ ਤੇ ਕਿਸ ਜਥੇਬੰਦੀ ਦਾ ਪ੍ਰਧਾਨ ਤੇ ਕਿਸ ਜਥੇਬੰਦੀ ਦਾ ਮੀਤ ਪ੍ਰਧਾਨ ਤੇ ਕਿਸ ਦਾ ਸਕੱਤਰ ਬਣੇਗਾ। ਤਾਂ ਤਿੰਨ ਤੋਂ ਜਿਹੜੇ ਤਿੰਨ ਵੱਡੇ ਅਹੁਦੇ ਨੇ, ਤਾਂ ਇਸ ਦੇ ਲਈ ਜਿਹੜੀ ਆ ਚੋਣਾਂ ਹੋ ਰਹੀਆਂ ਨੇ ਤੇ VOTING ਹੋ ਰਹੀ ਆ। ਸਵੇਰ ਨੌਂ ਵਜੇ ਤੋਂ ਜਿਹੜੀ ਆ VOTING ਸ਼ੁਰੂ ਹੋਈ ਹੈ ਅਤੇ ਸ਼ਾਮ ਪੰਜ ਵਜੇ ਤੱਕ ਇਸ ਦੇ ਨਤੀਜੇ ਆਉਣਗੇ ਤੇ ਇਸ ਨੂੰ ਲੈ ਕੇ ਹੀ ਪੰਜਾਬ ਯੂਨੀਵਰਸਿਟੀ ਦੇ ਜੋ ਪ੍ਰਸ਼ਾਸਨ ਆ ਉਹਨਾਂ ਵੱਲੋਂ ਜਿਹੜੀ ਆ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਉਹ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਹਰ ਇੱਕ ਤਰ੍ਹਾਂ ਦੀ ਚੈਕਿੰਗ ਇੱਥੇ ਕੀਤੀ ਜਾ ਰਹੀ ਹੈ ਤੇ ਇਸ ਵਾਰ ਪ੍ਰਸ਼ਾਸਨ ਇੰਨੀ ਕੁ ਸਖਤਾਈ ਦਿਖਾ ਰਿਹਾ ਹੈ। ਹਾਲਾਂਕਿ ਹਰ ਵਾਰ ਜਿਹੜੀ ਆ ਸਖਤਾਈ ਹੁੰਦੀ ਹੈ, ਪਰ ਇਸ ਵਾਰ ਉਸ ਤੋਂ ਵੀ ਜ਼ਿਆਦਾ ਸਖਤਾਈ ਨਜ਼ਰ ਆ ਰਹੀ ਹੈ ਕਿ ਕੋਈ ਵੀ ਬਾਹਰਲੀ ਬਾਹਰਲਾ ਵਿਦਿਆਰਥੀ ਯੂਨੀਵਰਸਿਟੀ ਵਿੱਚ ਐਂਟਰ ਨਹੀਂ ਕਰ ਸਕਦਾ। ਤਾਂ ਤਿੰਨੋਂ ਗੇਟਾਂ ਤੇ ਜਿਹੜੇ ਆ ਸਿਕਿਉਰਿਟੀ ਗਾਰਡ ਜਿਹੜੇ ਆ ਪੂਰੀ ਤਰ੍ਹਾਂ ਸਖਤ ਨੇ ਅਤੇ ਹਰ ਇੱਕ ਵਿਦਿਆਰਥੀ ਦਾ I card ਜਿਹੜਾ ਚੈੱਕ ਕੀਤਾ ਜਾ ਰਿਹਾ। ਜਿਹੜਾ ਵਿਦਿਆਰਥੀ ਯੂਨੀਵਰਸਿਟੀ ਦਾ ਨਹੀਂ ਹੈ ਜਾਂ ਪਾਸ ਆਊਟ ਹੋ ਚੁੱਕਿਆ ਤਾਂ ਉਸ ਨੂੰ ਬਾਹਰ ਨਾਲ ਦੀ ਨਾਲ ਭੇਜਿਆ ਜਾ ਰਿਹਾ ਅਤੇ ਚੋਣਾਂ ਜਿਹੜੀਆਂ ਅਮਨ ਅਮਾਨ ਨਾਲ ਕਰਵਾਈਆਂ ਜਾ ਰਹੀਆਂ ਨੇ। ਤਾਂ ਇਹ ਜਿਹੜੀ ਜੱਦੋ ਜਹਿਦ ਹੈ ਉਹ ਪ੍ਰਧਾਨਗੀ, ਮੀਤ ਪ੍ਰਧਾਨ ਅਤੇ ਸਕੱਤਰ ਨੂੰ ਲੈ ਕੇ ਜਿਹੜੀ ਆ ਚੱਲਦੀ ਹੈ ਅਤੇ ਇਸੇ ਦੇ ਚੱਲਦਿਆਂ ਵਿਦਿਆਰਥੀ ਜਦੋਂ ਕੋਈ ਵੀ ਜਿਹੜੀ ਪਾਰਟੀ ਜਿੱਤਦੀ ਹੈ, ਜਿਵੇਂ ਅਸੀਂ ਪਿਛਲੀ ਵਾਰ ਦੇਖਿਆ ਸੀਗਾ ਕਿ ਮੀਤ ਪ੍ਰਧਾਨ ਸੱਤ ਦਾ ਬਣਿਆ ਸੀਗਾ ਅਤੇ ਇਸੇ ਦੇ ਦਰਮਿਆਨ ਜੇਕਰ ਗੱਲ ਕਰੀਏ ਕਿ ਇਹ ਜਿਹੜੇ ਵਿਦਿਆਰਥੀ ਆਗੂ ਹੁੰਦੇ ਨੇ ਤਾਂ ਵਿਦਿਆਰਥੀਆਂ ਦੀ ਜਿਹੜੀਆਂ ਮੰਗਾਂ ਹੁੰਦੀਆਂ ਨੇ ਜਾਂ ਸਮੱਸਿਆਵਾਂ ਹੁੰਦੀਆਂ ਨੇ ਉਹਨਾਂ ਦੇ ਲਈ ਆਵਾਜ਼ ਬੁਲੰਦ ਕਰਦੇ ਨੇ। ਤਾਂ ਵਿਦਿਆਰਥੀ ਜਥੇਬੰਦੀਆਂ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ ਤੇ ਇੱਕ ਵਾਰ ਫਿਰ ਦੱਸ ਦਈਏ ਕਿ ਚੋਣ ਮੈਦਾਨ 'ਚ C Y S S, N S U I, A S F, ਸੱਥ ਅਤੇ ਸੋਪੂ ਹੈ ਤੇ ਇਹਨਾਂ ਵਿੱਚ ਇਸ ਵਾਰ ਕਿਹੜੀ ਪਾ ਜਿਹੜੀ ਜਥੇਬੰਦੀ ਆ ਉਹ ਵਿਦਿਆਰਥੀਆਂ ਦਾ ਦਿਲ ਜਿੱਤਣ ਦੇ ਲਈ ਸਭ ਤੋਂ ਅਹਿਮ ਰਹੇਗੀ, ਸਭ ਤੋਂ ਵੱਡਾ ਜਾਦੂ ਕਿਹੜੀ ਜਿਹੜੀ ਆ ਜਥੇਬੰਦੀ ਦਿਖਾਏਗੀ, ਇਹ ਸ਼ਾਮ ਨੂੰ ਪੰਜ ਵਜੇ ਕਲੀਅਰ ਹੋ ਜਾਏਗਾ ਕਿ ਕਿਸ ਦਾ ਪ੍ਰਧਾਨ ਬਣਿਆ ਤੇ ਕਿਸ ਦਾ ਮੀਤ ਪ੍ਰਧਾਨ ਤੇ ਕੌਣ ਜਿਹੜੇ ਆ ਸਕੱਤਰ ਬਣਨ ਜਾ ਰਿਹਾ ਹੈ। ਤੇ ਪੰਜਾਬ ਯੂਨੀਵਰਸਿਟੀ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਮੌਜੂਦਾ ਕਿ ਇਸ ਮੌਕੇ ਪੂਰੇ ਪੁਖਤਾ ਪ੍ਰਬੰਧ ਹੈ ਜਿਹੜੇ ਸੁਰੱਖਿਆ ਦੇ ਉਹ ਕੀਤੇ ਹੋਏ ਨੇ। ਪੰਜਾਬ ਯੂਨੀਵਰਸਿਟੀ ਕੈਂਪ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਵਿਦਿਆਰਥੀ ਜਥੇਬੰਦੀਆਂ ਚੋਣ ਮੈਦਾਨ 'ਚ ਨੇ, ਜਿਸ ਵਿੱਚ ਕਿ ਵੱਖ-ਵੱਖ ਤਰੀਕੇ ਨਾਲ ਇਹਨਾਂ ਜਥੇਬੰਦੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ। C Y S S, N S U I, ਸੱਥ ਤੇ ਇਹ ਜਿਹੜੇ ਆ ਜਥੇਬੰਦੀਆਂ ਨੇ ਚੋਣ ਮੈਦਾਨ 'ਚ ਨੇ। ਸੋਪੂ ਦੀ ਗੱਲ ਕਰ ਲਓ ਜਾਂ ਏਐਸਐਫ, ਇਹ ਵੀ ਜਿਹੜੇ ਆ ਇਸ ਵਾਰ ਮੁੜ ਤੋਂ ਸਰਗਰਮ ਜਿਹੜੇ ਆ ਚੋਣ ਵਿੱਚ ਨਜ਼ਰ ਆ ਰਹੀਆਂ ਨੇ ਤੇ ਏਐਸਐਫ ਇਸ ਵਾਰ ਪਹਿਲੀ ਵਾਰ ਚੋਣ ਮੈਦਾਨ 'ਚ ਉਤਰੀ ਹੈ ਤੇ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਾ ਪ੍ਰਭਾਵ ਹੈ ਜਿਹੜਾ ਉਹ ਵਿਦਿਆਰਥੀਆਂ ਤੇ ਏਐਸਐਫ ਵੱਲੋਂ ਪਾਇਆ ਜਾਏਗਾ ਤੇ ਕਿਹੜੀ ਪਾਰਟੀ ਨੂੰ ਜਿਹੜੀ ਆ ਇਸ ਵਾਰ ਕਿਹੜੀ ਜਥੇਬੰਦੀ ਨੂੰ ਜਿੱਤ ਪ੍ਰਾਪਤ ਹੋਏਗੀ ਤੇ ਕਿਸ ਜਥੇਬੰਦੀ ਦਾ ਪ੍ਰਧਾਨ ਤੇ ਕਿਸ ਜਥੇਬੰਦੀ ਦਾ ਮੀਤ ਪ੍ਰਧਾਨ ਤੇ ਕਿਸ ਦਾ ਸਕੱਤਰ ਬਣੇਗਾ। ਤਾਂ ਤਿੰਨ ਤੋਂ ਜਿਹੜੇ ਤਿੰਨ ਵੱਡੇ ਅਹੁਦੇ ਨੇ, ਤਾਂ ਇਸ ਦੇ ਲਈ ਜਿਹੜੀ ਆ ਚੋਣਾਂ ਹੋ ਰਹੀਆਂ ਨੇ ਤੇ VOTING ਹੋ ਰਹੀ ਆ। ਸਵੇਰ ਨੌਂ ਵਜੇ ਤੋਂ ਜਿਹੜੀ ਆ VOTING ਸ਼ੁਰੂ ਹੋਈ ਹੈ ਅਤੇ ਸ਼ਾਮ ਪੰਜ ਵਜੇ ਤੱਕ ਇਸ ਦੇ ਨਤੀਜੇ ਆਉਣਗੇ ਤੇ ਇਸ ਨੂੰ ਲੈ ਕੇ ਹੀ ਪੰਜਾਬ ਯੂਨੀਵਰਸਿਟੀ ਦੇ ਜੋ ਪ੍ਰਸ਼ਾਸਨ ਆ ਉਹਨਾਂ ਵੱਲੋਂ ਜਿਹੜੀ ਆ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਉਹ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਹਰ ਇੱਕ ਤਰ੍ਹਾਂ ਦੀ ਚੈਕਿੰਗ ਇੱਥੇ ਕੀਤੀ ਜਾ ਰਹੀ ਹੈ। ਤੇ ਇਸ ਵਾਰ ਪ੍ਰਸ਼ਾਸਨ ਇੰਨੀ ਕੁ ਸਖਤਾਈ ਦਿਖਾ ਰਿਹਾ ਹੈ, ਹਾਲਾਂਕਿ ਹਰ ਵਾਰ ਜਿਹੜੀ ਆ ਸਖਤਾਈ ਹੁੰਦੀ ਹੈ, ਪਰ ਇਸ ਵਾਰ ਉਸ ਤੋਂ ਵੀ ਜ਼ਿਆਦਾ ਸਖਤਾਈ ਨਜ਼ਰ ਆ ਰਹੀ ਹੈ ਕਿ ਕੋਈ ਵੀ ਬਾਹਰਲੀ ਬਾਹਰਲਾ ਵਿਦਿਆਰਥੀ ਯੂਨੀਵਰਸਿਟੀ ਵਿੱਚ ਐਂਟਰ ਨਹੀਂ ਕਰ ਸਕਦਾ। ਤਾਂ ਤਿੰਨੋਂ ਗੇਟਾਂ ਤੇ ਜਿਹੜੇ ਆ ਸਿਕਿਉਰਿਟੀ ਗਾਰਡ ਜਿਹੜੇ ਆ ਪੂਰੀ ਤਰ੍ਹਾਂ ਸਖਤ ਨੇ ਅਤੇ ਹਰ ਇੱਕ ਵਿਦਿਆਰਥੀ ਦਾ I card ਜਿਹੜਾ ਚੈੱਕ ਕੀਤਾ ਜਾ ਰਿਹਾ। ਜਿਹੜਾ ਵਿਦਿਆਰਥੀ ਯੂਨੀਵਰਸਿਟੀ ਦਾ ਨਹੀਂ ਹੈ ਜਾਂ ਪਾਸ ਆਊਟ ਹੋ ਚੁੱਕਿਆ ਤਾਂ ਉਸ ਨੂੰ ਬਾਹਰ ਨਾਲ ਦੀ ਨਾਲ ਭੇਜਿਆ ਜਾ ਰਿਹਾ ਅਤੇ ਚੋਣਾਂ ਜਿਹੜੀਆਂ ਅਮਨ ਅਮਾਨ ਨਾਲ ਕਰਵਾਈਆਂ ਜਾ ਰਹੀਆਂ ਨੇ। ਤਾਂ ਇਹ ਜਿਹੜੀ ਜੱਦੋ ਜਹਿਦ ਹੈ ਉਹ ਪ੍ਰਧਾਨਗੀ, ਮੀਤ ਪ੍ਰਧਾਨ ਅਤੇ ਸਕੱਤਰ ਨੂੰ ਲੈ ਕੇ ਜਿਹੜੀ ਆ ਚੱਲਦੀ ਹੈ ਅਤੇ ਇਸੇ ਦੇ ਚੱਲਦਿਆਂ ਵਿਦਿਆਰਥੀ ਜਦੋਂ ਕੋਈ ਵੀ ਜਿਹੜੀ ਪਾਰਟੀ ਜਿੱਤਦੀ ਹੈ, ਜਿਵੇਂ ਅਸੀਂ ਪਿਛਲੀ ਵਾਰ ਦੇਖਿਆ ਸੀਗਾ ਕਿ ਮੀਤ ਪ੍ਰਧਾਨ ਸੱਤ ਦਾ ਬਣਿਆ ਸੀਗਾ ਅਤੇ ਇਸੇ ਦੇ ਦਰਮਿਆਨ ਜੇਕਰ ਗੱਲ ਕਰੀਏ ਕਿ ਇਹ ਜਿਹੜੇ ਵਿਦਿਆਰਥੀ ਆਗੂ ਹੁੰਦੇ ਨੇ ਤਾਂ ਵਿਦਿਆਰਥੀਆਂ ਦੀ ਜਿਹੜੀਆਂ ਮੰਗਾਂ ਹੁੰਦੀਆਂ ਨੇ ਜਾਂ ਸਮੱਸਿਆਵਾਂ ਹੁੰਦੀਆਂ ਨੇ ਉਹਨਾਂ ਦੇ ਲਈ ਆਵਾਜ਼ ਬੁਲੰਦ ਕਰਦੇ ਨੇ। ਤਾਂ ਵਿਦਿਆਰਥੀ ਜਥੇਬੰਦੀਆਂ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ ਤੇ ਇੱਕ ਵਾਰ ਫਿਰ ਦੱਸ ਦਈਏ ਕਿ ਚੋਣ ਮੈਦਾਨ 'ਚ C Y S S, N S U I, A S F, ਸੱਥ ਅਤੇ ਸੋਪੂ ਹੈ ਤੇ ਇਹਨਾਂ ਵਿੱਚ ਇਸ ਵਾਰ ਕਿਹੜੀ ਪਾ ਜਿਹੜੀ ਜਥੇਬੰਦੀ ਆ ਉਹ ਵਿਦਿਆਰਥੀਆਂ ਦਾ ਦਿਲ ਜਿੱਤਣ ਦੇ ਲਈ ਸਭ ਤੋਂ ਅਹਿਮ ਰਹੇਗੀ, ਸਭ ਤੋਂ ਵੱਡਾ ਜਾਦੂ ਕਿਹੜੀ ਜਿਹੜੀ ਆ ਜਥੇਬੰਦੀ ਦਿਖਾਏਗੀ, ਇਹ ਸ਼ਾਮ ਨੂੰ ਪੰਜ ਵਜੇ ਕਲੀਅਰ ਹੋ ਜਾਏਗਾ ਕਿ ਕਿਸ ਦਾ ਪ੍ਰਧਾਨ ਬਣਿਆ ਤੇ ਕਿਸ ਦਾ ਮੀਤ ਪ੍ਰਧਾਨ ਤੇ ਕੌਣ ਜਿਹੜੇ ਆ ਸਕੱਤਰ ਬਣਨ ਜਾ ਰਿਹਾ ਹੈ। ਤੇ ਪੰਜਾਬ ਯੂਨੀਵਰਸਿਟੀ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਮੌਜੂਦਾ ਕਿ ਇਸ ਮੌਕੇ ਪੂਰੇ ਪੁਖਤਾ ਪ੍ਰਬੰਧ ਹੈ ਜਿਹੜੇ ਸੁਰੱਖਿਆ ਦੇ ਉਹ ਕੀਤੇ ਹੋਏ ਨੇ। ਪੰਜਾਬ ਯੂਨੀਵਰਸਿਟੀ ਕੈਂਪ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਵਿਦਿਆਰਥੀ ਜਥੇਬੰਦੀਆਂ ਚੋਣ ਮੈਦਾਨ 'ਚ ਨੇ, ਜਿਸ ਵਿੱਚ ਕਿ ਵੱਖ-ਵੱਖ ਤਰੀਕੇ ਨਾਲ ਇਹਨਾਂ ਜਥੇਬੰਦੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ। C Y S S, N S U I, ਸੱਥ ਤੇ ਇਹ ਜਿਹੜੇ ਆ ਜਥੇਬੰਦੀਆਂ ਨੇ ਚੋਣ ਮੈਦਾਨ 'ਚ ਨੇ। ਸੋਪੂ ਦੀ ਗੱਲ ਕਰ ਲਓ ਜਾਂ ਏ ਐਸ ਐਫ, ਇਹ ਵੀ ਜਿਹੜੇ ਆ ਇਸ ਵਾਰ ਮੁੜ ਤੋਂ ਸਰਗਰਮ ਜਿਹੜੇ ਆ ਚੋਣ ਵਿੱਚ ਨਜ਼ਰ ਆ ਰਹੀਆਂ ਨੇ ਤੇ ਏ ਐਸ ਐਫ ਇਸ ਵਾਰ ਪਹਿਲੀ ਵਾਰ ਚੋਣ ਮੈਦਾਨ 'ਚ ਉਤਰੀ ਹੈ ਤੇ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਾ ਪ੍ਰਭਾਵ ਹੈ ਜਿਹੜਾ ਉਹ ਵਿਦਿਆਰਥੀਆਂ ਤੇ ਏ ਐਸ ਐਫ ਵੱਲੋਂ ਪਾਇਆ ਜਾਏਗਾ ਤੇ ਕਿਹੜੀ ਪਾਰਟੀ ਨੂੰ ਜਿਹੜੀ ਆ ਇਸ ਵਾਰ ਕਿਹੜੀ ਜਥੇਬੰਦੀ ਨੂੰ ਜਿੱਤ ਪ੍ਰਾਪਤ ਹੋਏਗੀ ਤੇ ਕਿਸ ਜਥੇਬੰਦੀ ਦਾ ਪ੍ਰਧਾਨ ਤੇ ਕਿਸ ਜਥੇਬੰਦੀ ਦਾ ਮੀਤ ਪ੍ਰਧਾਨ ਤੇ ਕਿਸ ਦਾ ਸਕੱਤਰ ਬਣੇਗਾ। ਤਾਂ ਤਿੰਨ ਤੋਂ ਜਿਹੜੇ ਤਿੰਨ ਵੱਡੇ ਅਹੁਦੇ ਨੇ ਤਾਂ ਇਸ ਦੇ ਲਈ ਜਿਹੜੀ ਆ ਚੋਣਾਂ ਹੋ ਰਹੀਆਂ ਨੇ ਤੇ VOTING ਹੋ ਰਹੀ ਆ। ਸਵੇਰ ਨੌਂ ਵਜੇ ਤੋਂ ਜਿਹੜੀ ਆ VOTING ਸ਼ੁਰੂ ਹੋਈ ਹੈ ਅਤੇ ਸ਼ਾਮ ਪੰਜ ਵਜੇ ਤੱਕ ਇਸ ਦੇ ਨਤੀਜੇ ਆਉਣਗੇ ਤੇ ਇਸ ਨੂੰ ਲੈ ਕੇ ਹੀ ਪੰਜਾਬ ਯੂਨੀਵਰਸਿਟੀ ਦੇ ਜੋ ਪ੍ਰਸ਼ਾਸਨ ਆ, ਉਹਨਾਂ ਵੱਲੋਂ ਜਿਹੜੀ ਆ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ, ਉਹ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਤੇ ਹਰ ਇੱਕ ਤਰ੍ਹਾਂ ਦੀ ਚੈਕਿੰਗ ਇੱਥੇ ਕੀਤੀ ਜਾ ਰਹੀ ਹੈ। ਤੇ ਇਸ ਵਾਰ ਪ੍ਰਸ਼ਾਸਨ ਇੰਨੀ ਕੁ ਸਖਤਾਈ ਦਿਖਾ ਰਿਹਾ ਹੈ, ਹਾਲਾਂਕਿ ਹਰ ਵਾਰ ਜਿਹੜੀ ਆ ਸਖਤਾਈ ਹੁੰਦੀ ਹੈ, ਪਰ ਇਸ ਵਾਰ ਉਸ ਤੋਂ ਵੀ ਜ਼ਿਆਦਾ ਸਖਤਾਈ ਨਜ਼ਰ ਆ ਰਹੀ ਹੈ ਕਿ।